ਉਧਰ ਘਰਾਚੋ ਵਾਲਾ, ਉਧਰ ਸ਼ਿਕਾਰਾ ਵਾਲਾ, ਉਧਰ ਘਰਾਚੋ।
ਕਬੱਡੀ
ਕਬੱਡੀ, ਇਹ ਸਵਾਦ ਹੀ ਵੱਖਰਾ। ਉਹ ਆਉਂਦਾ ਨਜ਼ਾਰਾ ਕਿ ਨਹੀਂ, ਦੱਸੋ ਇੱਕ ਵਾਰੀ।
ਸ਼ਿਕਾਰਾ ਵਾਲਾ, ਸ਼ਿਕਾਰਾ ਵਾਲਾ, ਕੁਲਦੀਪ, ਕੁਲਦੀਪ।
ਤਿੰਨ ਹਜ਼ਾਰ। ਹਰਮਨ ਮੱਲੀ ਦਾ ਤੇ ਸੁੱਖਾ ਮੱਲੀ ਤੇ ਸੋਹਣ ਦਿਆਲ, ਇਹਨਾਂ ਦੇ ਵੱਡੇ ਯੋਗਦਾਨ ਆ ਸਾਡੇ ਭਰਾਵਾਂ ਦੇ। ਐਡਾ ਮੇਲਾ ਇਹਨਾਂ ਦੇ ਕਰਕੇ ਸਮੁੱਚੀ ਪੰਚਾਇਤ ਦਾ ਵੱਡਾ ਯੋਗਦਾਨ ਆ ਮੇਰੇ ਵੀਰੋ। ਕਾਕਾ ਕਹਿੰਦਾ ਵੀ ਕੱਲਾ ਬੰਦਾ ਨਹੀਂ ਵੱਡਾ ਹੁੰਦਾ, ਆਪਦੇ ਭਰਾਵਾਂ ਨਾਲ ਤੇ ਹੈਗੀ ਵੱਡੇ ਦਿਲ ਦੀ। ਇਹਦੀਆਂ ਤਿੰਨ ਕਬੱਡੀਆਂ ਤਿੰਨ ਹਜ਼ਾਰ ਦੀਆਂ ਸਾਡੇ ਮੇਰੇ ਵੀਰੋ ਜੋਧਾ ਲਖਣ ਯੂ ਐਸ ਏ, ਅਮਰਜੀਤ ਖੇਲਾ, ਰਾਜਵੀਰ ਮਾਨਕ, ਮੁਖਤਿਆਰ ਢਿੱਲੋਂ, ਇੰਦਰਜੀਤ ਜਰਮਨ ਬਾਈ, ਸੁੱਖਾ ਸ਼ੇਰਪੁਰ, ਬਿੰਦਰ ਬਾਈ ਸਿੱਧੂ ਮਨੀਲਾ ਤੇ ਮਨ ਸ਼ੇਖ ਦੌਲਤ ਕੈਨੇਡਾ। ਸ਼ਾਂਤੀ ਦੀਆਂ ਤਿੰਨ ਕਬੱਡੀਆਂ ਤਿੰਨ ਹਜ਼ਾਰ ਦੀਆਂ।
ਆ ਇੱਕ ਹਜ਼ਾਰ ਰੁਪਈਆ ਬਾਦੋਵਾਲੀਆ ਭੀਰਾ ਫੜਾ ਗਿਆ। ਹੈਪੀ ਫੜ ਕੇ ਲੈ ਜੀ ਸੋਹਣਿਆ ਗੌਰਵ ਚੀਮਾ, ਆ ਇੱਕ ਹਜ਼ਾਰ ਰੁਪਈਆ ਲੈ ਜਾਓ ਆ ਕੇ ਦੀਪ ਦਬੁਰਜੀ ਲਈ। ਮੇਰੇ ਵੀਰੋ, ਬਾਦੋਵਾਲੀਆ ਬਲਬੀਰ ਸਿੰਘ ਭੀਰਾ ਭੇਜਦਾ ਹੈ। ਵੱਡੇ ਵੱਡੇ ਕੱਪ ਰਾਜੂ ਹੋਣਾ ਨੇ ਕਰਾਏ ਹੈ, ਰਾਣੇ ਹੋਣਾ ਨੇ ਕਰਾਏ ਹੈ। ਪਰਲੀ ਸਾਈਡ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਪਰ ਸ਼ਿਕਾਰਾ ਵਾਲਾ, ਸ਼ਿਕਾਰਾ ਵਾਲਾ ਕੁਲਦੀਪ, ਕੁਲਦੀਪ ਘਰਾਚੋਂ ਵਾਲਾ, ਘਰਾਚੋਂ ਵਾਲਾ।
ਦੋ ਰੇਡਾਂ ਤਿੰਨ ਹਜ਼ਾਰ ਦੀਆਂ ਪੈ ਚੁੱਕੀਆਂ। ਜਿਹੜਾ ਇੱਧਰ ਹੋਲਡ ਸੀਗਾ ਉਹ ਰੇਡਰ ਦਾ ਨੰਬਰ ਆ ਜੀ। ਉਹ ਨੰਬਰ ਜਿਹੜਾ ਸਮਰਾ ਕਬੱਡੀ ਕਲੱਬ ਜਰਮਨ ਗੁਰਦਾਸਪੁਰ ਬਾਈ ਦਾ, ਰਿੰਕੂ ਸਮਰੇ ਹੁਣਾਂ ਦੀ ਟੀਮ ਦਾ ਮੇਰੇ ਵੀਰੋ, ਅਮਰ ਰਹੇਜੇ ਹੁਣਾਂ ਦੀ ਟੀਮ ਦਾ। ਪਿਆਰ ਦੇ ਨਾਲ ਸੋਹਣਿਓ, ਪਿਆਰ ਦੇ ਨਾਲ। ਆ ਵੀ ਬਾਈ ਬੂਟਾ ਉਮਰੀ ਨਾ ਬਾਈ ਸਾਡਾ ਕਰੂਗਾ ਲਮਾ ਖੇਡ ਕਬੱਡੀ ਦੀ।
ਸਾਰੀ ਆਜ਼ਾਦ ਕਬੱਡੀ ਕਲੱਬ ਵਾਲੇ ਵੀਰ ਕਹਿੰਦੇ ਆ ਵੱਡੇ ਮਾਨ ਨੇ। ਔਰ ਕਹਿੰਦੇ ਤਰਦੀਪ ਨੂੰ ਜੱਫਾ ਲੱਗਾ ਤੇ ਉਧਰ ਸ਼ਿਕਾਰ ਵਾਲੇ ਨੇ ਤਿਆਰੀ ਕਰ ਲਈ ਆ। ਹੁਣ ਦੇਖਾਂਗੇ ਮੇਰੇ ਮਿੱਤਰੋ, ਬਰਾਬਰ ਦਾ ਜੱਫਾ ਜਾਂ ਬਰਾਬਰ ਦੀ ਰੇਡ ਪੈਂਦੀ ਹੈ। ਇਹ ਸਮੇਂ ਦੀਆਂ ਗੱਲਾਂ ਹੋਣੀਆਂ, ਇਹ ਸਮੇਂ ਦੀਆਂ ਗੱਲਾਂ। ਦੀਪ ਦਬੁਰਜੀ ਦੇ ਵੱਲ ਕਹਿੰਦੇ ਰੇਡਾਂ ਜਿਹੜੀਆਂ ਸੁੱਖਾ ਸ਼ੇਰਪੁਰੀਆ ਕੈਨੇਡਾ ਤੋਂ ਕਹਿੰਦੇ ਇਕਵੰਜਾ ਸੌ। ਇੱਧਰ ਸ਼ਿਕਾਰਾ ਵਾਲਾ, ਉਧਰ ਘਰਾਚੋ ਵਾਲਾ, ਇੱਧਰ ਸ਼ਿਕਾਰਾ ਵਾਲਾ, ਉਧਰ ਘਰਾਚੋ।
ਕਬੱਡੀ
ਕਬੱਡੀ, ਇਹ ਸਵਾਦ ਹੀ ਵੱਖਰਾ। ਉਹ ਆਉਂਦਾ ਨਜ਼ਾਰਾ ਕਿ ਨਹੀਂ, ਦੱਸੋ ਇੱਕ ਵਾਰੀ।
ਕਬੱਡੀ। ਬਾਦੋ ਵਾਲੀਆ ਵੀਰਾਂ ਤੇ ਰਾਜੂ ਇੱਕ ਹਜ਼ਾਰ ਰੁਪਇਆ ਭੇਜ ਗਿਆ ਹੈ ਫੁੱਲੇ ਸ਼ੁਸ਼ਕ ਦੇ ਲਈ, ਔਰ ਵੀਰਾ ਸਿੱਧਮੈ ਇਹਨਾਂ ਵੱਲੋਂ ਵੀ ਮਾਸਕਾਰ ਲਈ ਆਇਆ ਹੈ।
ਥੋੜਾ ਥੋੜਾ ਗਰਾਊਂਡ ਕਲੀਅਰ ਕਰਾ ਦਿਓ, ਮੇਰੀ ਬੇਨਤੀ। ਪੈ ਕੇ ਤੰਦੂਰ ਚ ਕੋਲੇ ਲੱਗਦਾ ਸਿੱਖ ਅਦਾਲਤ ਵਾਲਿਓ। ਨਜ਼ਾਰਾ ਵੱਖਰਾ, ਹੁਣ ਚੀਕਾਂ ਦੇ ਲਲਕਾਰੇ ਵੱਜਦੇ ਆ। ਦੂਜੀ ਰੇਡ, ਪਹਿਲੀ ਰੇਡ ਆ, ਦੂਜੀ ਕਬੱਡੀ ਪਾ ਗਿਆ ਦੀਪ।
ਸੁੱਖੇ ਸ਼ੇਰਪੁਰੀਏ ਵੱਲੋਂ ਇਕਵੰਜਾ ਸੌ ਰੁਪਏ ਦੇ ਮਾਨ ਸਨਮਾਨ ਵੀਰਿਓ ਉੱਥੇ ਪਹੁੰਚਦੇ ਕਰ ਦਿਓ। ਦੋ ਰੇਡਾਂ ਦਾ ਇਕਵੰਜਾ ਸੌ ਪਹਿਲੀ ਪੈ ਗਈ ਤੇ ਦੂਜੀ ਦੀਪ ਦੀ ਕਹਿੰਦੇ ਇਕਵੰਜਾ ਸੌ ਦੀ ਪੈਣੀ ਹੈ। ਘਰਾਚੋਂ ਪਿੰਡ ਵਾਲਾ ਪੱਬਾਂ ਦਾ ਬੜਾ ਸ਼ੋਰ ਹੈ ਔਰ ਸਾਹਮਣੇ ਕਹਿੰਦੇ ਇਕਾਹਠ ਸੌ ਦੀ ਕਰ ਦਿੱਤੀ ਹੈ ਦੂਜੀ ਰੇਡ ਸੁੱਖੇ ਸ਼ੇਰਪੁਰੀਏ ਵੱਲੋਂ, ਸਾਡੇ ਭਰਾ ਦੇ ਵੱਲੋਂ ਵੱਡੀਆਂ ਗੱਲਾਂ ਨੇ। ਇੱਧਰ ਗੀਤਾ ਸ਼ੇਰਪੁਰੀਆ ਤੇ ਗੁੱਗ ਸ਼ੇਰਪੁਰੀਆ, ਸੇਵਕ ਸ਼ੇਰਪੁਰ ਜਿਹਨਾਂ ਨੇ ਟੀਮ ਮਾਲਵੇ ਦੀ ਸਪਾਂਸਰ ਕੀਤੀ ਹੈ। ਆਹ ਕਲਿਆਣਾ ਵਾਲਾ ਲੈ ਵੀ ਜੱਸਿਆ ਹੁਣ ਕਰ ਗੱਲ ਇਹਦਾ ਕਬੱਡੀ ਕਰ।
ਆਓ ਸਾਹਮਣੇ ਕਹਿੰਦੇ ਸੈਂਟੀ ਦੀਆਂ ਤਿੰਨ ਕਬੱਡੀਆਂ ਤੇ ਦਵਿੰਦਰ ਚਹਿਲ ਵੱਲੋਂ, ਨਾਲ ਪਿੰਦੀ ਜੰਡੀ ਵੱਲੋਂ ਤਿੰਨ ਹਜ਼ਾਰ। ਪਹਿਲੀ ਪੈ ਗਈ ਹੈ ਘਰਾਚੋਂ ਵਾਲੇ ਦੀ, ਮਿੱਠੂ ਲਲੇੜੀ ਕਹਿੰਦੇ ਦਾ ਭਰਾ ਏ ਤੇ ਨਾਲ ਕਹਿੰਦੇ ਮੰਨ ਗੱਲਾਂ ਮਨਵੀਰ ਵਾਂਗਰ ਦੀਆਂ ਚੱਲਦੇ। ਪਹਿਲੀ ਤਿੰਨ ਹਜ਼ਾਰ ਵਾਲੀ ਮੁੜ ਗਿਆ। ਉੱਥੇ ਹੀ ਕਹਿੰਦੇ ਮੁਖਤਿਆਰ ਢਿੱਲੋਂ ਚੁੱਕੇ, ਇੰਦਰਜੀਤ ਜਰਮਨ, ਮਨ ਸ਼ੇਰ ਦੌਲਤ ਕੈਨੇਡਾ, ਪਿੰਦਰ ਸਿੱਧੂ।
ਤੇ ਘਰਾਚੋਂ ਵਾਲਾ ਸ਼ਾਂਟੀ ਵੀ ਕਹਿੰਦੇ ਸਿਰੇ ਦੀਆਂ ਰੇਡਾਂ ਪਾਈ ਜਾਂਦਾ ਹੈ। ਕਿਤੇ ਇੰਗਲੈਂਡ ਦੇ ਮੈਦਾਨਾਂ ਵਿੱਚ ਚਰਚੇ, ਅੱਜ ਸ਼ਗਦੌਲਤ ਦੇ ਮੈਦਾਨਾਂ ਵਿੱਚ ਚਰਚੇ ਹੈ।
ਵੱਡੇ ਭਾਈ ਤਿੰਨ ਹਜ਼ਾਰ ਦੀ ਦੂਜੀ ਕਬੱਡੀ ਪਾਲੇ ਦੀ ਟਰਾਈ ਹੈ। ਉੱਥੇ ਕਹਿੰਦੇ ਸ਼ੀਰਾ ਪਵਾ ਦੇਣਾ ਜੂਕੇ, ਮੰਗਾ ਪ੍ਰਧਾਨ ਜੂਕੇ, ਸਾਬੀ ਮਿੰਡਵੇ।
ਰੇਡ ਪੈ ਗਈ ਜੱਸ ਕਰ ਗੱਲ।
ਉਹ ਤਿੰਨ ਹਜ਼ਾਰ ਦੀ ਲਾਸਟ ਕਬੱਡੀ ਆ ਕੁਲਦੀਪ ਢੋਲਾ ਜੁੜਿਆ ਹੋਇਆ ਅੰਮ੍ਰਿਤਸਰੀਆ, ਆਹ ਹੌਲੈਂਡ ਤੋਂ ਜੱਗਾ ਦਿਓਲ ਬਾਈ ਕਹਿੰਦਾ ਤਿੰਨ ਹਜ਼ਾਰ, ਤਿੰਨ ਹਜ਼ਾਰ। ਲੈ ਵੀ ਕਾਕੇ ਬਾਈ ਤਿੰਨ ਹਜ਼ਾਰ ਦੀ ਪਾ ਗਿਆ।
ਜਿਸ ਕਲਿਆਣਾ ਵਾਲਿਆ ਤੈਂ ਬੈਸਟ ਵਾਲਾ ਕੈਂਠਾ ਜਿੱਤਣਾ, ਜੱਫੇ ਠੋਕ ਠੋਕ ਕੇ ਲਾਉਣੇ ਪੈਣੇ ਆ। ਆਹ ਕਹਿੰਦੇ ਮਰਜਨਾਂ ਦੀ ਕੰਧ ਕੱਢੀ ਹੋਈ ਆ। ਇੱਕ ਪਾਸੇ ਪਾਲਾ ਡੇਰਾ ਬਾਬਾ ਨਾਨਕ ਵਾਲਾ, ਨਾਲ ਸਨੀ ਡੇਰਾ ਬਾਬਾ ਨਾਨਕ ਹੈ, ਨਾਲ ਸ਼ਿਕਾਰਾਂ ਵਾਲਾ ਕੀਪਾ ਜ਼ਿਲ੍ਹੇ ਗੁਰਦਾਸਪੁਰ ਦਾ ਮੱਲ ਹੈ। ਆਏ ਕੀਪਾ ਸ਼ਿਕਾਰਾਂ ਵਾਲਾ ਮੇਰੇ ਮਿੱਤਰੋ। ਓ ਬੱਲੇ ਬੱਲੇ, ਓ ਬੱਲੇ ਬੱਲੇ, ਓ ਬੱਲੇ ਬੱਲੇ।
ਭਾਈ ਜਿਹਨੂੰ ਜਿਹਨੂੰ ਸੈਂਟੀ ਦੀਆਂ ਰੇਡਾਂ ਵਧੀਆ ਲੱਗੀਆਂ ਮੁੰਡੇ ਦੀ ਯਾਰੀਆਂ ਕਹਿੰਦੇ ਮਿੱਠੂ ਲਲੇੜੀ ਦੇ ਨਾਲ, ਬੱਬੂ ਖੰਨੇ ਦੇ ਨਾਲ, ਆਹ ਮੁੰਡੇ ਦੀ ਆਹ ਕਹਿੰਦੇ ਸ਼ੈਂਟੀਆ ਘਰਾਚੋਂ ਵਾਲਾ, ਇਹ ਨਿਊਜ਼ੀਲੈਂਡ ਬੜਾ ਤਗੜਾ ਖੇਡਿਆ, ਇਹ ਖੇਡਿਆ ਇੰਗਲੈਂਡ ਦੇ ਵਿੱਚ ਚਰਚੇ ਹੋਏ। ਆਓ ਕਹਿੰਦੇ ਸ਼ਨੀ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਉਹ ਗੁਰਦਾਸਪੁਰੀਆ, ਉਹ ਮਾਝੇ ਵਾਲਾ ਕਹਿੰਦੇ ਟਰਾਈ ਕਰਦਾ।
ਜਿਹੜਾ ਜਿਹੜਾ ਪਿਛਲਾ ਨੰਬਰ ਹੋਲਡ ਕੀਤਾ ਸੀਗਾ ਉਹ ਦਲਬਰ ਜੀ ਨੰਬਰ ਰੇਡਰ ਦਾ।
ਉਧਰ ਸ਼ੈਂਟੀ ਲਈ ਭਾਂਤੇ ਸ਼ੇਰ ਵੱਲੋਂ ਜਿਹਦੇ ਜਫਾ ਲਾਦਾ ਅਰਸ਼ ਵਾਲਾ, ਇਧਰ ਅੰਕ ਲਾਠ ਨੂੰ ਲੱਗ ਗਿਆ, ਦੋਨੇ ਪਾਸੇ ਤਿੰਨ ਤਿੰਨ ਹਜ਼ਾਰ ਪੁੱਜਦਾ ਕਰਦੀ ਏ। ਸਵਾਦ ਹੈ, ਮਾਇਆ ਨਗਦੋ ਨਗਦੀ ਹੈ। ਲੈ ਵੀ ਇੰਦਰਜੀਤ ਬਾਈ ਧੰਨਵਾਦ ਆ ਤੁਹਾਡੇ ਪਰਿਵਾਰ ਦਾ ਕਬੱਡੀ ਨੂੰ ਇੰਨਾ ਪਿਆਰ ਬੁਲਾਰਿਆਂ ਨੂੰ, ਇੰਨਾ ਖਿਡਾਰੀਆਂ ਨੂੰ ਪਿਆਰ ਦਿੰਦੇ। ਜੱਗਾ ਹੌਲੈਂਡ ਆਓ ਪਾਸ਼ਾ ਪ੍ਰਮੋਟਰ ਹੈ, ਉਹ ਢੋਲੇ ਦਾ ਯਾਰ ਆ ਕਹਿੰਦੇ ਜੱਗਾ ਦਿਓਲ ਮਾਣ ਕਰਦਾ ਹੌਲੈਂਡ ਵਾਲਾ ਕਹਿੰਦੇ ਬਾਦਸ਼ਾਹ ਪ੍ਰਮੋਟਰ। ਪਰ ਵਾਹ ਆ ਆ ਤੇ ਕੈਨੇਡਾ ਵੱਲੋਂ ਇੱਕ ਹਜ਼ਾਰ ਪੁੱਜਦਾ ਕਰਦੀ ਏ।
ਹਾਂ ਅੱਜ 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 ਘਰਾਚੋ ਵਾਲਾ ਸ਼ਹਿਰ ਗੌਰਵ, ਥੋੜਾ ਕੁ ਭਰਾ ਬਣ ਕੇ ਪਿੱਛੇ ਨੂੰ ਹੋ ਜਾਓ। ਗੌਰਵ ਜੀ ਤੁਹਾਡਾ ਧੰਨਵਾਦ ਆ, ਥੋੜਾ ਕੁ ਵੀਰ ਇਹਨਾਂ ਨੂੰ ਪਿੱਛੇ ਨੂੰ ਕਰ ਲੈ ਯਾਰ।
ਹਰਮਨ ਮੱਲੀ ਦਾ ਤੇ ਸੁੱਖਾ ਮੱਲੀ ਤੇ ਸੋਹਣ ਦਿਆਲ, ਇਹਨਾਂ ਦੇ ਵੱਡੇ ਯੋਗਦਾਨ ਆ ਸਾਡੇ ਭਰਾਵਾਂ ਦੇ ਐਡਾ ਮੇਲਾ, ਇਹਨਾਂ ਦੇ ਕਰਕੇ ਸਮੁੱਚੀ ਪੰਚਾਇਤ ਦਾ ਵੱਡਾ ਯੋਗਦਾਨ ਹੈ ਮੇਰੇ ਵੀਰੋ। ਕਾਕਾ ਕਹਿੰਦਾ ਵੀ ਇਕੱਲਾ ਬੰਦਾ ਨਹੀਂ ਵੱਡਾ ਹੁੰਦਾ, ਆਪਦੇ ਭਰਾਵਾਂ ਨਾਲ ਤੇ ਹੈਗੀ ਵੱਡੇ ਦਿਲ ਦੀ। ਇਹਦੀਆਂ ਤਿੰਨ ਕਬੱਡੀਆਂ ਤਿੰਨ ਹਜ਼ਾਰ ਦੀਆਂ ਸਾਡੇ ਮੇਰੇ ਵੀਰੋ ਜੋਧਾ ਲੱਖਣ ਯੂ ਐਸ ਏ, ਅਮਰਜੀਤ ਖੇਲਾ, ਰਾਜਵੀਰ ਮਾਨਕ, ਮੁਖਤਿਆਰ ਢਿੱਲੋਂ, ਇੰਦਰਜੀਤ ਜਰਮਨ ਬਾਈ, ਸੁੱਖਾ ਸ਼ੇਰਪੁਰ, ਬਿੰਦਰ ਬਾਈ ਸਿੱਧੂ ਮਨੀਲਾ ਤੇ ਮਨ ਸ਼ੇਖ ਦੌਲਤ ਕੈਨੇਡਾ। ਸ਼ਾਂਤੀ ਦੀਆਂ ਤਿੰਨ ਕਬੱਡੀਆਂ ਤਿੰਨ ਹਜ਼ਾਰ ਦੀਆਂ।
ਆ ਇੱਕ ਹਜ਼ਾਰ ਰੁਪਈਆ ਬਾਦੋ ਵਾਲੀਆ ਭੀਰਾ ਫੜਾ ਗਿਆ, ਹੈਪੀ ਫੜ ਕੇ ਲੈ ਜੀ ਸੋਹਣਿਆ ਗੌਰਵ ਚੀਮਾ, ਆ ਇੱਕ ਹਜ਼ਾਰ ਰੁਪਈਆ ਲੈ ਜਾਓ ਆ ਕੇ ਦੀਪ ਦਬੁਰਜੀ ਲਈ। ਮੇਰੇ ਵੀਰੋ, ਬਾਦੋ ਵਾਲੀਆ ਬਲਬੀਰ ਸਿੰਘ ਭੀਰਾ ਭੇਜਦਾ ਹੈ। ਵੱਡੇ ਵੱਡੇ ਕੱਪ ਰਾਜੂ ਹੋਣਾ ਨੇ ਕਰਾਏ ਹੈ, ਰਾਣੇ ਹੋਣਾ ਨੇ ਕਰਾਏ ਹੈ। ਪਰਲੀ ਸਾਈਡ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਪਰ ਸ਼ਿਕਾਰਾਂ ਵਾਲਾ, ਸ਼ਿਕਾਰਾਂ ਵਾਲਾ ਕੁਲਦੀਪ, ਕੁਲਦੀਪ ਘਰਾਚੋਂ ਵਾਲਾ, ਘਰਾਚੋਂ ਵਾਲਾ, ਘਰਾਚੋਂ ਵਾਲਾ।
ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ। ਦੋ ਰੇਡਾਂ ਤਿੰਨ ਹਜ਼ਾਰ ਦੀਆਂ ਪੈ ਚੁੱਕੀਆਂ। ਜਿਹੜਾ ਇੱਧਰ ਹੋਲਡ ਸੀਗਾ ਉਹ ਰੇਡਰ ਦਾ ਨੰਬਰ ਆ ਜੀ। ਉਹ ਨੰਬਰ ਜਿਹੜਾ ਸਮਰਾ ਕਬੱਡੀ ਕਲੱਬ ਜਰਮਨ ਗੁਰਦਾਸਪੁਰ ਬਾਈ ਦਾ, ਰਿੰਕੂ ਸਮਰੇ ਹੁਣਾਂ ਦੀ ਟੀਮ ਦਾ ਮੇਰੇ ਵੀਰੋ, ਅਮਰ ਰਹੇਜੇ ਹੁਣਾਂ ਦੀ ਟੀਮ ਦਾ। ਪਿਆਰ ਦੇ ਨਾਲ ਸੋਹਣਿਓ, ਪਿਆਰ ਦੇ ਨਾਲ ਆ ਵੀ ਬਾਈ ਬੂਟਾ ਉਮਰੀ ਨਾ ਬਾਈ ਸਾਡਾ ਕਰੂਗਾ ਲਮਾ ਖੇਡ ਕਬੱਡੀ ਦੀ।
ਸਾਰੀ ਆਜ਼ਾਦ ਕਬੱਡੀ ਕਲੱਬ ਵਾਲੇ ਵੀਰ ਕਹਿੰਦੇ ਆ ਵੱਡੇ ਮਾਨ ਨੇ। ਔਰ ਕਹਿੰਦੇ ਇੱਧਰ ਦੀਪ ਨੂੰ ਜੱਫਾ ਲੱਗਾ ਤੇ ਉਧਰ ਸ਼ਿਕਾਰ ਵਾਲੇ ਨੇ ਤਿਆਰੀ ਕਰ ਲਈ ਆ। ਹੁਣ ਦੇਖਾਂਗੇ ਮੇਰੇ ਮਿੱਤਰੋ, ਬਰਾਬਰ ਦਾ ਜੱਫਾ ਜਾਂ ਬਰਾਬਰ ਦੀ ਰੇਡ ਪੈਂਦੀ ਹੈ। ਇਹ ਸਮੇਂ ਦੀਆਂ ਗੱਲਾਂ ਹੋਣੀਆਂ, ਇਹ ਸਮੇਂ ਦੀਆਂ ਗੱਲਾਂ। ਦੀਪ ਦਬੁਰਜੀ ਦੇ ਵੱਲ ਕਹਿੰਦੇ ਰੇਡਾਂ ਜਿਹੜੀਆਂ ਸੁੱਖਾ ਸ਼ੇਰਪੁਰੀਆ ਕੈਨੇਡਾ ਤੋਂ ਕਹਿੰਦੇ ਇਕਵੰਜਾ ਸੌ, ਇੱਧਰ ਸ਼ਿਕਾਰਾਂ ਵਾਲਾ, ਉਧਰ ਘਰਾਚੋ ਵਾਲਾ, ਇੱਧਰ ਸ਼ਿਕਾਰਾਂ ਵਾਲਾ, ਉਧਰ ਘਰਾਚੋ। ਕਬੱਡੀ ਕਬੱਡੀ ਇਹ ਸਵਾਦ ਹੀ ਵੱਖਰਾ। ਉਹ ਆਉਂਦਾ ਨਜ਼ਾਰਾ ਕਿ ਨਹੀਂ, ਦੱਸੋ ਇੱਕ ਵਾਰੀ।
ਕਬੱਡੀ ਬਾਦੋ ਵਾਲੀਆ ਭੀਰਾ ਤੇ ਰਾਜੂ ਇੱਕ ਹਜ਼ਾਰ ਰੁਪਇਆ ਭੇਜ ਗਿਆ ਹੈ ਫੁੱਲੇ ਸ਼ੁਸ਼ਕ ਦੇ ਲਈ, ਔਰ ਭੀਰਾ ਸਿੱਧਮੈ ਇਹਨਾਂ ਵੱਲੋਂ ਵੀ ਮਾਸਕਾਰ ਫੁੱਲੇ ਲਈ ਆਇਆ ਹੈ।
ਥੋੜਾ ਥੋੜਾ ਗਰਾਊਂਡ ਕਲੀਅਰ ਕਰਾ ਦਿਓ, ਮੇਰੀ ਬੇਨਤੀ। ਪੈ ਕੇ ਤੰਦੂਰ ਚ ਕੋਲੇ ਲੱਗਦਾ ਸਿੱਖ ਅਦਾਲਤ ਵਾਲਿਓ। ਨਜ਼ਾਰਾ ਵੱਖਰਾ, ਹੁਣ ਚੀਕਾਂ ਦੇ ਲਲਕਾਰੇ ਵੱਜਦੇ ਆ। ਦੂਜੀ ਰੇਡ, ਪਹਿਲੀ ਰੇਡ ਆ, ਦੂਜੀ ਕਬੱਡੀ ਪਾ ਗਿਆ ਦੀਪ। ਸੁੱਖੇ ਸ਼ੇਰਪੁਰੀਏ ਵੱਲੋਂ ਇਕਵੰਜਾ ਸੌ ਰੁਪਏ ਦੇ ਮਾਨ ਸਨਮਾਨ ਵੀਰਿਓ ਉੱਥੇ ਪਹੁੰਚਦੇ ਕਰ ਦਿਓ। ਦੋ ਰੇਡਾਂ ਦਾ ਇਕਵੰਜਾ ਸੌ, ਪਹਿਲੀ ਪੈ ਗਈ ਤੇ ਦੂਜੀ ਦੀਪ ਦੀ ਕਹਿੰਦੇ ਇਕਵੰਜਾ ਸੌ ਦੀ ਪੈਣੀ ਹੈ। ਘਰਾਚੋ ਪਿੰਡ ਵਾਲਾ ਪੱਬਾਂ ਦਾ ਬੜਾ ਸ਼ੋਰ ਹੈ। ਔਰ ਸਾਹਮਣੇ ਕਹਿੰਦੇ ਇਕਾਹਠ ਸੌ ਦੀ ਕਰ ਦਿੱਤੀ ਹੈ ਦੂਜੀ ਰੇਡ ਸੁੱਖੇ ਸ਼ੇਰਪੁਰੀਏ ਵੱਲੋਂ, ਸਾਡੇ ਭਰਾ ਦੇ ਵੱਲੋਂ ਵੱਡੀਆਂ ਗੱਲਾਂ ਨੇ। ਇੱਧਰ ਗੀਤਾ ਸ਼ੇਰਪੁਰੀਆ ਤੇ ਗੁੱਗ ਸ਼ੇਰਪੁਰੀਆ, ਸੇਵਕ ਸ਼ੇਰਪੁਰ, ਜਿਨ੍ਹਾਂ ਨੇ ਟੀਮ ਮਾਲਵੇ ਦੀ ਸਪਾਂਸਰ ਕੀਤੀ ਹੈ। ਆ ਕਲਿਆਣਾ ਵਾਲਾ ਲੈ ਵੀ ਜੱਸਿਆ ਹੁਣ ਕਰ ਗੱਲ ਇਹਦਾ ਕਬੱਡੀ ਕਰ।
ਔਰ ਸਾਹਮਣੇ ਕਹਿੰਦੇ ਸੈਂਟੀ ਦੀਆਂ ਤਿੰਨ ਕਬੱਡੀਆਂ ਤੇ ਦਵਿੰਦਰ ਚਹਿਲ ਵੱਲੋਂ, ਨਾਲ ਪਿੰਦੀ ਗੰਡੀ ਵੱਲੋਂ ਤਿੰਨ ਹਜ਼ਾਰ। ਪਹਿਲੀ ਪੈ ਗਈ ਹੈ ਘਰਾਚੋਂ ਵਾਲੇ ਦੀ। ਮਿੱਠੂ ਲਲੋੜੀ ਕਹਿੰਦੇ ਦਾ ਭਰਾ ਏ ਤੇ ਨਾਲ ਕਹਿੰਦੇ ਮੰਨ ਗੱਲਾਂ ਬਲਵੀਰ ਵਾਂਗਰ ਦੀਆਂ ਚੱਲਦੇ ਆ। ਪਹਿਲੀ ਤਿੰਨ ਹਜ਼ਾਰ ਵਾਲੀ ਮੁੜ ਗਿਆ। ਉੱਥੇ ਹੀ ਕਹਿੰਦੇ ਮੁਖਤਿਆਰ ਢਿੱਲੋਂ ਚੁੱਕੇ, ਇੰਦਰਜੀਤ ਜਰਮਨ ਮਨ ਸ਼ੇਖ ਦੌਲਤ ਕੈਨੇਡਾ, ਬਿੰਦਰ ਸਿੱਧੂ।
ਤੇ ਘਰਾਚੋ ਵਾਲਾ ਸ਼ਾਂਟੀ ਵੀ ਕਹਿੰਦੇ ਸਿਰੇ ਦੀਆਂ ਰੇਡਾਂ ਪਾਈ ਜਾਂਦਾ ਹੈ। ਕਿਤੇ ਇੰਗਲੈਂਡ ਦੇ ਮੈਦਾਨਾਂ ਵਿੱਚ ਚਰਚੇ, ਅੱਜ ਸ਼ਗਦੌਲਤ ਦੇ ਮੈਦਾਨਾਂ ਵਿੱਚ ਚਰਚੇ ਆ।
ਵੱਡੇ ਭਾਈ ਤਿੰਨ ਹਜ਼ਾਰ ਦੀ ਦੂਜੀ ਕਬੱਡੀ ਪਾਲੇ ਦੀ ਟਰਾਈ ਹੈ। ਉੱਥੇ ਕਹਿੰਦੇ ਸ਼ੀਰਾ ਪਵਾ ਦੇਣਾ ਚੁੱਕੇ, ਮੰਗਾ ਪ੍ਰਧਾਨ ਚੁੱਕੇ, ਸਾਬੀ ਮਿੰਡਵੇ।
ਰੇਡ ਪੈ ਗਈ ਜੱਸ ਕਰ ਗੱਲ।
ਉਹ ਤਿੰਨ ਹਜ਼ਾਰ ਦੀ ਲਾਸਟ ਕਬੱਡੀ ਆ ਕੁਲਦੀਪ ਢੋਲਾ ਜੁੜਿਆ ਹੋਇਆ ਅੰਮ੍ਰਿਤਸਰੀਆ ਆਹ ਹੌਲੈਂਡ ਤੋਂ ਜੱਗਾ ਦਿਓਰ ਬਾਈ ਕਹਿੰਦਾ ਤਿੰਨ ਹਜ਼ਾਰ, ਤਿੰਨ ਹਜ਼ਾਰ। ਲੈ ਵੀ ਕਾਕੇ ਬਾਈ ਤਿੰਨ ਹਜ਼ਾਰ ਦੀ ਪਾ ਗਿਆ।
ਜਿਸ ਕਲਿਆਣ ਵਾਲਿਆ ਤੈਂ ਵੈਸਟ ਵਾਲਾ ਕੈਂਠਾ ਜਿੱਤਣਾ, ਜੱਫੇ ਠੋਕ ਠੋਕ ਕੇ ਲਾਉਣੇ ਪੈਣੇ ਆ। ਆਹ ਕਹਿੰਦੇ ਮਾਝਿਆਂ ਦੀ ਕੰਧ ਕੱਢੀ ਹੋਈ ਆ। ਇੱਕ ਪਾਸੇ ਪਾਲਾ ਡੇਰਾ ਬਾਬਾ ਨਾਨਕ ਵਾਲਾ, ਨਾਲ ਸਨੀ ਡੇਰਾ ਬਾਬਾ ਨਾਨਕ ਹੈ, ਨਾਲ ਸ਼ਿਕਾਰਾਂ ਵਾਲਾ ਕੀਪਾ ਹੈ, ਜ਼ਿਲ੍ਹੇ ਗੁਰਦਾਸਪੁਰ ਦਾ ਮੱਲ ਹੈ। ਆਏ ਕੀਪਾ ਸ਼ਿਕਾਰਾਂ ਵਾਲਾ ਮੇਰੇ ਮਿੱਤਰੋ। ਓ ਬੱਲੇ ਬੱਲੇ, ਓ ਬੱਲੇ ਬੱਲੇ, ਓ ਬੱਲੇ ਬੱਲੇ।
ਭਾਈ ਜਿਹਨੂੰ ਜਿਹਨੂੰ ਸੈਂਟੀ ਦੀਆਂ ਰੇਡਾਂ ਵਧੀਆ ਲੱਗੀਆਂ ਮੁੰਡੇ ਦੀ।